ਰਜੇਵਾਂ ਦੋ ਤਰ੍ਹਾਂ ਦਾ ਹੁੰਦਾ ਵਾ। ਇੱਕ ਰਜੇਵਾਂ ਹੁੰਦਾ ਬਾਹਰੋਂ, ਜੋ ਬੰਦਾ ਦਿਸਦਾ ਵਾ, ਜੇਬ 'ਚ ਪੈਸੇ ਚਾਰ ਆ, ਜੌਬ ਚੰਗੀ ਆ, ਕੋਠੀ ਚੰਗੀ ਆ, ਗੱਡੀ ਚੰਗੀ ਆ, ਕਾਰੋਬਾਰ, ਇਹ ਰਜੇਵਾਂ ਲੋਕੀ ਸਾਰਿਆਂ ਨੂੰ ਦਿਸਣ ਡਿਆ ਵਾ। ਤੁਹਾਨੂੰ ਮੇਰਾ ਵੀ ਪਤਾ, ਮੈਨੂੰ ਤੁਹਾਡਾ ਵੀ ਪਤਾ। ਇਹ ਰਜੇਵਾਂ ਇੱਕ ਬਾਹਰੋਂ ਵਾ, ਹੋਣਾ ਵੀ ਚਾਹੀਦਾ ਕਿਉਂਕਿ ਰੋਟੀ ਚੰਗੀ ਪੱਕਣੀ ਚਾਹੀਦੀ ਬੰਦੇ ਦੀ। ਪਰ ਇੱਕ ਰਜੇਵਾਂ ਵਾ ਆਤਮਾ ਦੇ ਤਲ ਤੇ, ਜਿਹਨੂੰ ਆਨੰਦ ਕਹਿੰਦੇ ਆ। ਇੱਕ ਪੁਆਇੰਟ ਹੋਰ ਕਹਿ ਜਿਆਂ, ਧਿਆਨ ਮੇਰੇ 'ਚ ਰੱਖਿਓ ਥੋੜ੍ਹਾ ਜਿਹਾ। ਇੱਕ ਹੁੰਦੀ ਆ ਖੁਸ਼ੀ ਲੈਣਾ ਤੇ ਇੱਕ ਹੁੰਦਾ ਵਾ ਆਨੰਦ ਲੈਣਾ। ਸ਼ਬਦ ਇੱਕੋ ਜਿਹੇ ਆ, ਫਲਾਣਿਆ ਬੜਾ ਖੁਸ਼ ਆ, ਫਲਾਣਿਆ ਬੜਾ ਆਨੰਦ 'ਚ ਆ। ਪਰ ਜਦੋਂ ਥੋੜ੍ਹਾ ਜਿਹਾ ਛਾਨਣਾ ਬਰੀਕ ਲਾਓਗੇ ਨਾ ਇਹਨੂੰ, ਫਿਰ ਆਨੰਦ ਦਾ ਮਤਲਬ ਕੁਝ ਹੋਰ ਆ ਤੇ ਖੁਸ਼ੀ ਦਾ ਮਤਲਬ ਕੁਝ ਹੋਰ ਆ। ਖੁਸ਼ੀ ਪੈਸਿਆਂ ਨਾਲ ਲਈ ਜਾ ਸਕਦੀ ਆ, ਆਨੰਦ ਪੈਸੇ ਨਾਲ ਨਹੀਂ ਲਿਆ ਜਾ ਸਕਦਾ। ਫਿਰ ਮੇਰੀ ਗੱਲ ਸਮਝਣ ਦਾ ਯਤਨ ਕਰਿਓ। ਇੱਕ ਹੁੰਦੀ ਆ ਖੁਸ਼ੀ ਲੈਣਾ ਤੇ ਇੱਕ ਹੁੰਦਾ ਵਾ ਆਨੰਦ ਲੈਣਾ। ਖੁਸ਼ੀ ਲਈਦੀ ਆ ਪੈਸਿਆਂ ਨਾਲ, ਮੈਂ ਆਹ ਲੈਣਾ ਵਾ, ਪੈਸੇ ਹੈਗੇ ਤੇ ਲੈਣ ਦੀ ਖੁਸ਼ੀ ਹੋ ਗਈ ਮਨ ਨੂੰ। ਪਰ ਆਨੰਦ ਪੈਸੇ ਨਾਲ ਨਹੀਂ ਲਿਆ ਜਾ ਸਕਦਾ, ਆਨੰਦ ਆਤਮਾ ਦੇ ਤਲ ਤੇ ਲਈਦਾ ਵਾ। ਜਿਹਦੀ ਆਤਮਾ ਨਿਹਾਲ ਆ, ਉਹ ਆਨੰਦ 'ਚ ਆ, ਨਹੀਂ ਤੇ ਇੱਥੇ ਅਰਬਾਂ ਪਤੀ ਬੰਦੇ ਤੁਹਾਨੂੰ ਰੋਂਦੇ ਹੋਏ ਦਿਖਣਗੇ, ਕਿਉਂਕਿ ਖੁਸ਼ੀ ਹੈਗੀ ਆ, ਅੰਦਰ ਦਾ ਆਨੰਦ ਖਤਮ ਹੋਇਆ ਪਿਆ ਉਹਨਾਂ ਦਾ। ਜਿਨ੍ਹਾਂ ਨੂੰ ਰੱਬ ਨੇ ਬਾਹਰੋਂ ਖੁਸ਼ੀ ਦਿੱਤੀ, ਉਹਨਾਂ ਦਾ ਬਾਹਰੋਂ ਤੇ ਟੌਰ ਟਪੱਕਾ ਪੂਰਾ, ਉਹਨਾਂ ਦੀ ਬਾਹਰੋਂ ਤੇ ਬੜੀ ਬਹਿ ਜਾ ਬਹਿ ਜਾ ਦਿਸਦੀ ਆ, ਪਰ ਅੰਦਰੋਂ ਉਹ ਬੰਦੇ ਕਲਪਦੇ ਹੀ ਮਿਲਣਗੇ, ਕਿਉਂਕਿ ਅੰਦਰ ਦਾ ਆਨੰਦ ਗਵਾਚ ਗਿਆ ਉਹਨਾਂ ਲੋਕਾਂ ਦਾ। ਇੱਥੇ ਜਦੋਂ ਵੀ ਆਓ, ਜਦੋਂ ਖੁਸ਼ੀ ਮੰਗੋਗੇ ਨਾ, ਰੱਬਾ ਪੈਸੇ ਦੇ ਦੇ, ਰੱਬਾ ਵੀਜ਼ਾ ਦੇ ਦੇ, ਰੱਬਾ ਆਹ ਦੇ ਦੇ, ਆਹ ਦੇ ਦੇ, ਆਹ ਦੇ ਦੇ, ਤੇ ਨਾਲ ਕਹਿ ਦਿਆ ਕਰੋ, ਸੱਚੇ ਪਾਤਸ਼ਾਹ ਅੰਦਰ ਦਾ ਆਨੰਦ ਵੀ ਦੇ ਦੇ। ਬਾਬੇ ਪੱਲੇ ਕੋ ਕੀ ਆ? ਆਨੰਦ। ਆਤਮਾ ਰੱਜੀ ਆ, ਤੇ ਜਿਹਦੀ ਆਤਮਾ ਰੱਜੀ ਆ, ਉਹਦੇ ਭੜੋਲੇ ਚੋਂ ਕਦੀ ਦਾਣੇ ਨਹੀਂ ਖਤਮ ਹੋ ਸਕਦੇ, ਇਹ ਗਰੰਟੀ ਆ, ਲਿਖ ਕੇ ਲੈ ਲਓ। ਤੇ ਜਿਹਦੀ ਆਤਮਾ ਭੁੱਖੀ ਆ, 100-100 ਕਿੱਲੇ ਦੇ ਮਾਲਕ ਵੀ ਤੁਸੀਂ ਰੋਂਦੇ ਵੇਖੋਗੇ ਦੁਨੀਆ ਉੱਤੇ, ਕਿਉਂਕਿ ਆਤਮਾ ਨਹੀਂ ਨਾ ਰੱਜੀ। ਹੁਣ ਬਾਬੇ ਪੱਲਾ ਸਾਹਿਬ ਜੀ ਦੀ ਆਤਮਾ ਬਹੁਤ ਰੱਜੀ ਆ, ਖਾਲੀ ਭੜੋਲੇ 'ਚ ਵੀ ਹੱਥ ਪਾਇਆ ਤੇ ਆਟਾ ਨਿਕਲਦਾ ਹੁੰਦਾ, ਬਰਕਤ ਆ ਜਾਂਦੀ ਆ ਜਿਨ੍ਹਾਂ ਦੀ ਆਤਮਾ ਰੱਜੀ ਹੁੰਦੀ ਆ। ਜਿਨ੍ਹਾਂ ਦੀ ਆਤਮਾ ਸੰਤੁਸ਼ਟ ਆ, ਉਹ ਬੰਦੇ ਬਰਕਤਾਂ ਲੈ ਕੇ ਘਰਾਂ ਨੂੰ ਜਾਂਦੇ ਆ। ਇੱਥੇ ਬਹਿਣਾ ਵਾ, ਇੱਕੋ ਗੱਲ ਕਹਿਣੀ ਆ, ਛੇਵੇਂ ਪਾਤਸ਼ਾਹ, ਜਿਹੜਾ ਆਨੰਦ ਬਾਬੇ ਪੱਲਾ ਸਾਹਿਬ ਦੀ ਝੋਲੀ 'ਚ ਪਾਇਆ, ਉਹ ਆਨੰਦ ਸਾਡੀ ਝੋਲੀ 'ਚ ਵੀ ਪਾਇਓ। ਭੁੱਖ ਨਿਕਲ ਜੂਗੀ ਘਰ ਦੀ ਉਦਣ ਹੀ, ਭੁੱਖ ਨਿਕਲ ਜੂਗੀ ਘਰ ਦੀ। ਤੇ ਜੇ ਪੈਸੇ ਦੇ ਤਲ ਤੇ ਵੇਖੀ ਗਿਆ ਕਿ ਮੈਂ ਆਹ ਦਿੱਤਾ, ਮੈਂ ਆਹ ਕੀਤਾ, ਮੈਂ ਉਹ ਕੀਤਾ, ਦੁਨੀਆ ਤੇ ਬੜੇ ਬੜੇ ਲੋਕ ਨੋਟਾਂ ਦੇ ਢੇਰ ਤੇ ਲੰਮੇ ਪੈ ਕੇ ਵੀ ਰਾਤ ਨੂੰ ਡਿਪਰੈਸ਼ਨ ਦੀਆਂ ਗੋਲੀਆਂ ਖਾਣ ਡਏ, ਨੀਂਦ ਨਹੀਂ ਆਉਂਦੀ ਲੋਕਾਂ ਨੂੰ। ਜਿਨ੍ਹਾਂ ਨੂੰ ਆਨੰਦ ਆ, ਉਹ ਟੁੱਟੇ ਸਾਈਕਲ ਤੇ ਵੀ ਗੀਤ ਗਾਉਣ ਡਏ ਆ, ਆਨੰਦ ਆ ਨਾ। ਹੁਣ ਬਾਬੇ ਪੱਲਾ ਸਾਹਿਬ ਦੀਆਂ ਕਿਹੜੀਆਂ ਫਰਮਾਂ ਚੱਲਣ ਡਈਆਂ, ਆਨੰਦ ਇੰਨਾ ਸੀ ਅੰਦਰ, ਕਿਉਂਕਿ ਗੁਰੂ ਹਰਗੋਬਿੰਦ ਮਹਾਰਾਜ ਦਾ ਪੱਲਾ ਫੜਿਆ ਤੇ ਅੰਦਰ ਇੰਨਾ ਆਨੰਦ ਆ ਗਿਆ, ਅੰਦਰ ਇੰਨਾ ਆਨੰਦ ਆ ਗਿਆ। ਤੇ ਜਿਹੜੇ ਲੋਕੀ ਕੋਠਿਆਂ ਤੇ ਚੜ੍ਹ ਕੇ ਗੱਲਾਂ ਕਰਦੇ ਸੀ ਨਾ, ਲੈ ਇਹ ਇੰਨੇ ਬੰਦਿਆਂ ਨੂੰ ਰੋਟੀ ਖਵਾਊ, ਉਹ ਸੀ ਰੱਜੇ ਪੁੱਜੇ। ਉਹ ਦੌਲਤ ਦਾ ਤਰੀਕੇ ਨਾਲ ਵੇਖ ਰਹੇ ਸੀ ਵੀ ਇਹਦੇ ਘਰ ਕੱਖ ਨਹੀਂ ਹੈਗਾ। ਤੇ ਜਿਹਦੇ ਘਰ 'ਚ ਆਨੰਦ ਆ ਨਾ, ਉਹ ਬੰਦੇ ਦੁਨੀਆ ਦੇ ਸਭ ਤੋਂ ਅਮੀਰ ਆ। ਤੇ ਸਿੱਖ ਦੀ ਜ਼ਿੰਦਗੀ ਆਨੰਦ ਤੋਂ ਸ਼ੁਰੂ ਹੁੰਦੀ ਆ। ਜਿੱਦਣ ਜੰਮਦੇ ਆ, ਉਦਣ ਵੀ ਗ੍ਰੰਥੀ ਸਿੰਘ ਤੁਹਾਡੇ ਘਰ ਆ ਕੇ ਆਨੰਦ ਸਾਹਿਬ ਦਾ ਪਾਠ ਕਰਦਾ। ਵਿਆਹ ਹੁੰਦਾ ਵਾ, ਉਦਣ ਵੀ ਆਨੰਦ ਸਾਹਿਬ ਦਾ ਪਾਠ ਹੁੰਦਾ ਵਾ। ਸਿਵੇ ਦੇ ਕੋਲ ਬੈਠਿਆਂ ਵੀ ਗ੍ਰੰਥੀ ਸਿੰਘ ਕਹਿਣ ਡਿਆ ਹੁੰਦਾ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਾਡੀ ਸ਼ੁਰੂਆਤ ਵੀ ਆਨੰਦ ਤੋਂ ਆ, ਸਾਡੀ ਸਮਾਪਤੀ ਵੀ ਆਨੰਦ ਤੋਂ ਆ। ਸਾਡਾ ਸਟਾਰਟਿੰਗ ਪੁਆਇੰਟ ਵੀ ਆਨੰਦ ਆ, ਸਾਡੀ ਡੈਡਲਾਈਨ ਵੀ ਆਨੰਦ ਆ।